तुम दोनों सारे ये दो कट्टे रख लेना अपनी अपने घर पे बच्चों को चलो ना हो ਪਿੰਡ ਵੀਰ ਦਾ ਮੂਰੇ ਹੋ ਜਾਣਾ ਨਾ ਹਾਂਜੀ ਸਰ ਕੀ ਨਾਮ ਆ ਆਪਣਾ ਜਿਹੜੀ ਅੱਜ ਗਾਜਰਾਂ ਹੀ ਟਰਾਲੀ ਆਈ ਏ ਗੱਡੀ ਕਿੱਥੋਂ ਆਈ ਏ ਭਾਈ ਸਾਹਿਬ ਪਹਿਲੇ ਗਲਤ ਸਾਰਿਆਂ ਨੂੰ ਜੈ ਸ਼੍ਰੀ ਰਾਮ ਇਹ रामपुर ਦੇ ਸਾਡੇ ਮਿੱਤਰ ਪਿੰਡ ਚੋਕੇ ਤੋਂ ਆ ਤੇ ਵਿਸ਼ਵ ਸੁਨਾਤਨ ਧਰਮ ਸਭਾ ਦੀ ਤਰਫੋਂ ਮੈਂ ਪਰਜਿੰਦਲ ਇਹ ਅੱਜ ਸਿਰਕੀ ਵਿਆਰ ਦੀ ਗਊਸ਼ਾਲਾ ਜਿਹੜੀ ਇਹ ਬਠਿੰਡਾ ਸ਼ਹਿਰ ਦੇ ਵਿੱਚ ਉਹਦੇ ਵਿੱਚ ਗਊ ਸੇਵਾ ਦੇ ਲਈ ਗਾਜਰਾਂ ਖਵਾਈਆਂ ਜਾ ਰਹੀਆਂ ਏ ਜਾ ਤਾਂ ਜੋ ਗਾਂ ਗਊਆਂ ਬਿਮਾਰ ਨਾ ਹੋਣ ਤੇ ਗਊਆਂ ਦੀ ਜਿੰਦ ਠੀਕ ਰਵੇ ਸਾਡੇ ਦੋਸਤ ਰਾਜਕਰਮਾ ਜੀ ਇਹਨਾਂ ਨੂੰ ਗਊਆਂ ਦੇ ਬਾਰੇ ਕੁਝ ਜ਼ਿਆਦਾ ਸਮਝ ਹੈ ਇਹ ਕਹਿੰਦੇ ਵੀ ਗਾਜਰਾ ਖਾ ਕੇ ਗਊਆਂ ਬਿਮਾਰ ਨਹੀਂ ਹੁੰਦੀਆਂ ਤੇ ਮੇਰੇ ਸਾਡੇ ਮਿੱਤਰ ਅੱਜ ਗਊ ਸੇਵਾ ਕਰਨ ਲਈ ਮੇਰੇ ਨਾਲ ਨੀਤਨ ਦੀ ਤੇ ਸ਼ਾਮ ਜੀ ਮੇਰੇ ਦੋਸਤ ਅੱਜ ਗਊਆਂ ਦੀ ਸੇਵਾ ਲਈ ਅਸੀਂ ਸਾਰੇ ਆਨੇ ਸਾਰੇ ਹਿੰਦੂ ਭਰਾ ਸਿਰਕੀ ਵਿਖਾ ਗਊ ਚਲਾਏ ਵਿੱਚ ਗਾਜਰਾ ਦੀ ਸੇਵਾ ਵਾਸਤੇ ਆਏ ਮੈਂ ਹੋਰ ਕੀ ਮੈਸੇਜ ਦੇਣਾ ਚਾਹਾਂ ਹਜਿਰ ਜੀ ਅਸੀਂ ਲੈ ਕੇ ਆ ਗਾਜਰਾ ਹਾਂਜੀ ਹਾਂਜੀ ਤੁਹਾਡੀ ਮਾਨ ਚ ਕਿਸ ਕਰਾਂਗੇ ਜੇ ਕਾਜਰਾਂ ਦੀ ਟਰਾਲੀ ਡਿੱਗੀ ਗਈ ਇੱਥੇ ਇਹ ਬਿਮਾਰੀ ਜਿਹੜੀ ਗਊਆਂ ਨੂੰ ਪੈਂਦੀ ਸੀ ਬਹੁਤ ਜ਼ਿਆਦਾ ਗਊਆਂ ਦੀ ਮੌਤ ਹੋਈ ਹੈ ਪਿੱਛੇ ਉਦੋਂ ਵਿਚਾਰ ਕੀਤਾ ਗਿਆ ਸੀ ਜੇ ਗਊਪਾਲ ਸੇਵਾਦਾਰਾਂ ਵੱਲੋਂ ਡਿੱਗਾ ਇਹ ਗਾਜਰਾਂ ਦੀ ਕਿਸੇਰ ਹੈ ਜਿਹੜੀ ਠੰਡੀ ਹੁੰਦੀ ਹੈ ਹਾਂਜੀ ਹਾਂ ਜੇ ਜਦੋਂ ਰੁੱਤ ਆਉਗੀ ਤੇ ਆਪਾਂ ਸਾਰਿਆਂ ਨੂੰ ਗਊਸ਼ਾਲਾ ਦੇ ਵਿੱਚ ਕਿਉਂਕਿ ਮੌਸਮ ਤਾਂ ਠੰਡ ਦਾ ਵੈਸੇ ਇਹ ਵੀ ਠੰਡੀਆਂ ਨੇ ਗਾਜਰਾਂ ਹਾਂਜੀ ਇਹਨਾਂ ਦੀ ਉਹ ਗਰਮੈਸ਼ ਸੀ ਨਾ ਜੀ ਉਹ ਗਰਮੈਸ਼ ਨਾਲ ਗਊਆਂ ਦੀ ਮੌਤ ਹੋ ਰਹੀ ਸੀ ਜੀ ਅੱਛਾ ਉਹਦਾ ਕਰਕੇ ਵੀ ਉਦੋਂ ਵਿਚਾਰ ਕੀਤੀ ਗਈ ਸੀ ਇਹ ਗਊ ਸੇਵਾਦਾਰਾਂ ਵੱਲੋਂ ਜੀ ਕਿੱਥੇ ਆ ਕੇ ਕਿਹੜੀ ਜਗ੍ਹਾ ਤੋਂ ਪਿੰਡ ਚੌਕੀ ਚੌਕੇ ਹਾਂਜੀ ਪਿੰਡ ਚੌਕੀ ਰਾਮਪੁਰੇ ਕੋਲੇ ਜਾਂ ਨਹੀਂ ਸਰ ਆਪਣਾ ਕੀ ਨਾਮ ਹੈ ਤੁਸੀਂ ਕਿਹਨੇ ਤੋਂ ਨਿਤਿਨ ਗੋਇਲ ਹੈ ਜੀ ਹਿੰਦੂ ਆਤਮ ਸਨਮਾਨ ਵੱਲੋਂ ਸਾਡਾ ਅੱਜ ਪਰਤ ਜਿੰਦਲ ਜੀ ਦਾ ਸਵੇਰੇ ਫੋਨ ਆਇਆ ਤੇ ਇਹਨਾਂ ਨੇ ਦੱਸਿਆ ਕਿ ਵੀ ਗਊ ਸੇਵਾ ਕਰਨੀ ਹੈ ਅਨਵਾਰ ਸ਼ਰਮਾ ਜੀ ਬੜੇ ਟਾਈਮ ਤੋਂ ਲੱਗੇ ਹੋਏ ਨੇ ਬਹੁਤ ਅੱਛੇ ਕੰਮ ਦੇ ਵਿੱਚ ਸਾਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਇਹ ਸੰਦੇਸ਼ ਵੀ ਦੇਣਾ ਚਾਹਾਂਗੇ ਬਾਕੀ ਗਊ ਭਕਤਾ ਨੂੰ ਕਿ ਤੁਸੀਂ ਵੀ ਵੱਧ ਤੋਂ ਵੱਧ ਗਊਆਂ ਦੀ ਸੇਵਾ ਕਰੋ ਤੇ ਕੋਸ਼ਿਸ਼ ਕਰੋ ਕਿ ਵੀ ਕੋਈ ਵੀ ਗਊ ਜਿਹੜੀ ਸੜਕ ਤੇ ਹੈ ਜਾਂ ਜੋ ਲੋਕ ਵੀ ਗਊਆਂ ਨੂੰ ਛੱਡ ਜਾਂਦੇ ਨੇ ਚਲੋ ਮਾੜੇ ਲੋਕ ਨੇ ਛੱਡ ਜਾਂਦੇ ਨੇ ਫਿਰ ਵੀ ਆਪਾਂ ਗਊ ਨੂੰ ਸਾਂਭੀਏ ਤੇ ਗਊ ਨੂੰ ਗਊਸ਼ਾਲਾ ਪੰਚਾਂ ਦਾ ਕੰਮ ਕਰੀਏ ਤੇ ਗਊਸ਼ਾਲਾ ਦੇ ਵਿੱਚ ਗਊਆਂ ਦੇ ਖਾਣ ਦਾ ਉਹਨਾਂ ਦੇ ਰਹਿਣ ਦਾ ਉਹਨਾਂ ਦੀ ਬਾਕੀ ਮੈਡੀਕਲ ਫੈਸਿਲਿਟੀ ਦਾ ਸੇਵਾ ਸਾਰੇ ਗਊ ਭਗਤਾਂ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਗਊ ਮਾਤਾ ਜੋ ਹਿੰਦੂਆਂ ਵਾਸਤੇ ਜਾਂ ਸਾਰੇ ਵਿਸ਼ਵ ਵਾਸਤੇ ਬਹੁਤ ਅੱਛਾ ਜੀਵ ਹੈ ਬਹੁਤ ਜਿਹਨੇ ਜਿਹਦੀ ਦੇਵਤਿਆਂ ਨੇ ਵੀ ਸੇਵਾ ਕੀਤੀ ਹੈ ਉਹਨੂੰ ਆਪਾਂ ਉਹਦੀ ਸੇਵਾ ਕਰੀਏ ਤਾਂ ਕਿ ਉਹ ਸੜਕਾਂ ਤੇ ਨਾ ਰੋਵੇ ਸਰਵਲ ਸ਼ੰਕਲ ਮੰਡਲ ਭਾਜਪੀ ਪ੍ਰਧਾਨ ਤੇ ਮੈਂ ਸਿਰਫ ਇਨਾ ਕਹਿਣਾ ਚਾਹਾਂਗਾ ਆਮ ਲੋਕਾਂ ਨੂੰ ਵੀ ਹਰੇਕ ਨੂੰ ਵੀ ਜਿੰਨੀ ਵੀ ਗਊਆਂ ਦੀ ਸੇਵਾ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈ ਆਪਾਂ ਨੂੰ ਜਿਵੇਂ ਆਪਣੇ ਆਪ ਦੀ ਮਾਂ ਦੀ ਸੇਵਾ ਕਰਦੇ ਆ ਉਵੇਂ ਹੀ ਗਊਆਂ ਦੀ ਸੇਵਾ ਕਰੀਏ ਇਸ ਗਊਸ਼ਾਲਾ ਦੇ ਵਿੱਚ ਕਿੰਨੇ ਕਿ ਗਊ ਆ ਗਿਣਤੀ ਕੋਈ ਹੈ ਇਸ ਗਊਸ਼ਾਲਾ ਵੈਸੇ ਤਾਂ ਭੰਡੇ ਦੀ ਥਾ ਤੋਂ ਵੱਡੀ ਗਊਸ਼ਾਲਾ ਇਹ ਮੰਨੀ ਜਾਂਦੀ ਹੈ ਐਗਜ਼ੈਕਟ ਪ੍ਰੋਜੈਕਟ ਦੀ ਜਵਾਨ ਹੋ 2000 ਪਲੱਸ 2000 ਪਲੱਸ 2000 ਗਊ ਅਸੀਂ ਲਾਨੇ ਇੱਥੇ ਠੀਕ ਹੈ ਤੇ ਇਹ ਜਿਹੜਾ ਸਾਡੇ ਭਾਈ ਸਾਹਿਬ ਆਏ ਹੋ ਚੌਕੇ ਪਿੰਡ ਤੋਂ ਉਹਨਾਂ ਨੇ ਜਿਹੜੀ ਇਹ ਗਜਰਾ ਖੋਣ ਵਾਲੀ ਗੱਲ ਸਾਨੂੰ ਤਾਂ ਹੁਣ ਹੀ ਪਤਾ ਲੱਗੀ ਪਰ ਇਹ ਬਹੁਤ ਵਧੀਆ ਗੱਲ ਹੈ ਗਾ ਅਸੀਂ ਵੀ ਕੋਸ਼ਿਸ਼ ਕਰਾਂਗੇ ਬਿੰਡੇ ਚ ਹਰ ਵਲੇ ਇਹ ਸੇਵਾ ਅਸੀਂ ਕਰਦੇ ਰਹੀਏ